ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, ਤੇ ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਨੇ। ਅੱਜ ਦਾ ਆਪਣਾ ਟੌਪਿਕ ਹੈਗਾ ਖੇਤੀਬਾੜੀ ਦੇ ਨਾਲ ਰਿਲੇਟਡ ਚੰਗੀਆਂ ਕੰਪਨੀਆਂ। ਤਾਂ 10 ਕੰਪਨੀਆਂ ਦਾ ਅੱਜ ਆਪਾਂ ਜ਼ਿਕਰ ਕਰਾਂਗੇ, ਡਿਸਕਸ ਕਰਾਂਗੇ, ਜਿਹੜੀਆਂ 10 ਕੰਪਨੀਆਂ ਸਭ ਤੋਂ ਜ਼ਿਆਦਾ ਵਧੀਆ ਲੌਂਗ ਟਰਮ ਬੈਟ ਹੋ ਸਕਦੀਆਂ ਨੇ। ਪਿੱਛੇ ਜੇ ਵੀ ਰਹੀਆਂ ਨੇ, ਪਿਛਲੇ ਇੰਨੇ ਸਾਲਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਤੇ ਐਗਰੀਕਲਚਰ ਇੱਕ ਵੈਸੇ ਵੀ ਇੱਕ ਇਹੋ ਜਿਹਾ ਫੀਲਡ ਆ, ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਕਿ ਵਾਹੀਯੋਗ ਜਿਹੜੀ ਜ਼ਮੀਨ ਹੈਗੀ ਆ ਉਹ ਘਟਦੀ ਜਾ ਰਹੀ ਆ, ਖਾਣ ਵਾਲੇ ਮੂੰਹ ਵੱਧਦੇ ਜਾ ਰਹੇ ਆ, ਤਾਂ ਹੋਰ ਜ਼ਿਆਦਾ ਇਹਦੀ ਡਿਮਾਂਡ ਜਿਹੜੀ ਹੈਗੀ ਆ, ਇਸ ਫੀਲਡ ਦੀ ਇੰਪੋਰਟੈਂਸ ਆਉਣ ਵਾਲੇ ਟਾਈਮਾਂ ਦੇ ਵਿੱਚ ਵੱਧਦੀ ਹੀ ਜਾਣੀ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਹਿਲੀ ਕੰਪਨੀ ਦੀ। ਤਾਂ ਪਹਿਲੀ ਮੇਰੀ ਕੰਪਨੀ ਹੈਗੀ ਇਹਨਾਂ ਦੇ ਵਿੱਚ PI industry. ਇੱਕ ਬਹੁਤ ਹੀ ਜ਼ਿਆਦਾ ਵੱਡਾ ਨਾਮ ਆ, ਬਹੁਤ ਵੱਡਾ ਮਾਰਕੀਟ ਕੈਪ ਹੈ PI industry ਦਾ। ਐਗਰੋਕੈਮੀਕਲਸ, ਫਰਟੀਲਾਈਜ਼ਰਸ ਤੇ ਉਸ ਤੋਂ ਇਲਾਵਾ ਪਲਾਂਟ ਨਿਊਟ੍ਰੀਐਂਟਸ, ਇਹਨਾਂ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਡਕਟਸ ਨੇ PI industry ਦੇ ਕੋਲੇ। ਇਹਨਾਂ ਦਾ R&D department ਬਹੁਤ ਹੀ ਸਟਰੋਂਗ ਆ। ਰਿਸਰਚ ਐਂਡ ਡਿਵੈਲਪਮੈਂਟ ਜਿਹੜਾ ਡਿਪਾਰਟਮੈਂਟ ਹੈਗਾ, ਬਹੁਤ ਸਾਰੀਆਂ ਨਵੀਆਂ ਪ੍ਰੋਡਕਟਸ ਲੈ ਕੇ ਆਉਂਦੇ ਹੀ ਰਹਿੰਦੇ ਆ PI industry ਵਾਲੇ। ਤੇ ਉਸ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਜਿਹੜਾ ਕੰਮ ਆ ਉਹ ਫੈਲਿਆ ਹੋਇਆ। 60 ਤੋਂ ਜ਼ਿਆਦਾ ਕੰਟਰੀਜ਼ ਨੇ ਜਿੱਥੇ PI industry ਵਾਲੇ ਆਪਣਾ ਜਿਹੜੀਆਂ ਪ੍ਰੋਡਕਟਸ ਨੇ ਉਹਨਾਂ ਨੂੰ ਵੇਚਦੇ ਆ। ਤਾਂ ਪੂਰੇ ਰੈਵਨਿਊ ਦਾ ਐਕਸਪੋਰਟ ਜਿਹੜਾ ਹੈਗਾ ਇਹਨਾਂ ਦਾ, ਉਹ ਬਹੁਤ ਹੀ ਵੱਡਾ ਇੱਕ ਹਿੱਸਾ ਵਾ ਰੈਵਨਿਊ ਦਾ। ਦੂਸਰੀ ਕੰਪਨੀ ਹੈਗੀ ਆ, ਇਹ ਦੋਨੇ ਬਹੁਤ ਹੀ ਜ਼ਿਆਦਾ ਵੱਡੀਆਂ ਕੰਪਨੀਆਂ ਨੇ PI, ਤੇ ਦੂਸਰੀ ਹੈਗੀ ਆ ਮੇਰੀ ਇੱਕ ਫੇਵਰੇਟ ਰਹੀ ਆ ਹਮੇਸ਼ਾ ਤੋਂ ਹੀ, ਕੋਰੋਮੰਡਲ ਇੰਟਰਨੈਸ਼ਨਲ। ਤੇ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ ਫਰਟੀਲਾਈਜ਼ਰਸ ਦੀ ਪੂਰੇ ਇੰਡੀਆ ਦੇ ਵਿੱਚ। ਜੇ ਆਪਾਂ ਇਹ ਦੇਖੀਏ ਕਿ ਫਰਟੀਲਾਈਜ਼ਰਸ ਦੇ ਨਾਲ ਰਿਲੇਟਡ ਕਿਹੜੀ ਕੰਪਨੀ ਆ ਜਿਹਦੀ ਸਭ ਤੋਂ ਜ਼ਿਆਦਾ ਨੈਟਵਰਕ ਆ ਪੂਰੇ ਇੰਡੀਆ 'ਚ, ਸਭ ਤੋਂ ਜ਼ਿਆਦਾ ਉਹਨਾਂ ਦੇ ਪੁਆਇੰਟਸ ਨੇ, ਸਭ ਤੋਂ ਜ਼ਿਆਦਾ ਮਤਲਬ ਉਹਨਾਂ ਦੀਆਂ ਪ੍ਰੋਡਕਟਸ ਨੂੰ ਵੇਚਣ ਵਾਲੇ ਲੋਕ ਨੇ। ਇਸ ਤੋਂ ਇਲਾਵਾ ਸਿਰਫ ਵੇਚਣ ਵਾਲੇ ਨਹੀਂ, ਬਹੁਤ ਜ਼ਿਆਦਾ ਸਟੇਟ ਐਵੇਂ ਦੀਆਂ ਨੇ ਇੰਡੀਆ ਦੀਆਂ ਜਿੱਥੇ ਇਹਨਾਂ ਦੀਆਂ ਮੈਨੂਫੈਕਚਰਿੰਗ ਯੂਨਿਟਸ ਨੇ। ਤਾਂ ਜੇ ਇਹ ਆਪਾਂ ਇਕੱਲੇ ਇੰਡੀਆ ਨੂੰ ਦੇਖੀਏ ਤਾਂ ਇੰਡੀਆ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨਾਮ ਹੈ ਇਸ ਫੀਲਡ ਦੇ ਵਿੱਚ, ਤਾਂ ਉਹ ਹੈਗਾ ਕੋਰੋਮੰਡਲ ਇੰਟਰਨੈਸ਼ਨਲ। ਤੇ ਇਹ ਦੋਨੇ ਹੀ ਉਹ ਕੰਪਨੀਆਂ ਨੇ ਜਿਹੜੀਆਂ ਪਿਛਲੇ ਟਾਈਮਾਂ ਦੇ ਵਿੱਚ ਵੀ ਮਲਟੀ ਬੈਗਰ ਰਹੀਆਂ ਨੇ। ਮਲਟੀ ਬੈਗਰ ਦਾ ਮਤਲਬ ਹੁੰਦਾ ਤੇ ਜਿਹੜੀਆਂ ਕੰਪਨੀਆਂ ਨੇ ਲੋਕਾਂ ਨੂੰ, ਇਨਵੈਸਟਰਸ ਨੂੰ ਬਹੁਤ ਹੀ ਜ਼ਿਆਦਾ ਰਿਟਰਨ ਦਿੱਤੀ। ਮਲਟੀ ਬੈਗ ਦਾ ਮਤਲਬ ਕਿੰਨੇ ਗੁਣਾ ਹੋ ਜਾਣਾ, ਟੂ ਫੋਲਡ ਹੋਣਾ, ਦੋ ਗੁਣਾ ਹੋ ਜਾਣਾ, ਥ੍ਰੀ ਫੋਲਡ ਹੋਣਾ, ਤਿੰਨ ਗੁਣਾ ਹੋ ਜਾਣਾ, ਮਲਟੀ ਫੋਲਡ, ਮਲਟੀ ਬੈਗਰ ਮਤਲਬ ਜਿਹੜੀਆਂ ਪਿਛਲੇ ਇੱਕ ਦਹਾਕੇ ਚ ਲਾ ਲਓ, 15 ਸਾਲਾਂ ਦੇ ਵਿੱਚ ਲਾ ਲਓ, ਕਿੰਨੇ ਗੁਣਾ ਤੱਕ ਜ਼ਿਆਦਾ ਉਹਨਾਂ ਦਾ ਸ਼ੇਅਰ ਪ੍ਰਾਈਸ ਵੱਧ ਗਿਆ। ਤੇ ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਹੁਣੇ ਵੀ ਜਿਵੇਂ ਪਹਿਲਾਂ ਵੀ ਬੋਲਿਆ ਉਹੀ ਕਿ ਜ਼ਮੀਨ ਦਾ ਤੇ ਖਾਣ ਵਾਲਿਆਂ ਦਾ ਆਪਸ ਜਿਹੜਾ ਬੈਲੈਂਸ ਇਹ ਵਿਗੜਦਾ ਹੀ ਜਾਣਾ ਵਾ।
ਉਹਦੇ ਨਾਲ ਹੋਰ ਵੀ ਜ਼ਿਆਦਾ ਇਹਨਾਂ ਕੰਪਨੀਆਂ ਨੂੰ ਬੈਨੀਫਿਟ ਹੋਊਗਾ। ਤੀਸਰਾ ਨਾਮ ਜਿਹੜਾ ਹੈਗਾ, ਇੱਕ ਹੋਰ ਕੰਪਨੀ ਜਿਹੜੀ ਬਿਲਕੁਲ ਕੋਰੋਮੰਡਲ ਇੰਟਰਨੈਸ਼ਨਲ ਦੇ ਹੀ ਕਹਿ ਲਓ ਕਿ ਪਦ ਚਿੰਨ੍ਹਾਂ ਦੇ ਉੱਪਰ ਚੱਲ ਰਹੀ ਹੈਗੀ ਆ, ਉਹ ਹੈਗੀ ਆ ਧਨੁਕਾ ਐਗਰੀਟੈਕ। ਆਲਮੋਸਟ ਸੇਮ ਹੀ ਇਹਨਾਂ ਦੋਨਾਂ ਦੇ ਪ੍ਰੋਡਕਟ ਪੋਰਟਫੋਲੀਓ ਨੇ, ਦੋਨੇ ਬਿਲਕੁਲ ਆਲਮੋਸਟ ਸੇਮ ਵਾਲੀਆਂ ਪ੍ਰੋਡਕਟਸ ਨੂੰ ਵੇਚਦੇ ਆ। ਤੇ ਕੋਰੋਮੰਡਲ ਦੀ ਤਰ੍ਹਾਂ ਹੀ ਧਨੁਕਾ ਐਗਰੀਟੈਕ ਦਾ ਵੀ ਪੂਰੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੋਲਡ ਹੈਗਾ ਵਾ, ਬਹੁਤ ਜ਼ਿਆਦਾ ਇਹਨਾਂ ਦੇ ਆਪਣੇ ਪੁਆਇੰਟਸ ਨੇ ਜਿੱਥੋਂ ਇਹ ਆਪਣਾ ਜਿਹੜੀਆਂ ਪ੍ਰੋਡਕਟਸ ਨੇ ਉਹਨਾਂ ਨੂੰ ਸੈੱਲ ਕਰਦੇ ਆ। ਪਰ ਹੁਣ ਆਪਾਂ ਅੱਜ ਦੀ ਗੱਲ ਕਰ ਰਹੇ ਹਾਂ ਖੇਤੀਬਾੜੀ ਦੇ ਨਾਲ ਸੰਬੰਧਿਤ, ਤਾਂ ਖੇਤੀਬਾੜੀ ਸਿਰਫ ਇਕੱਲੀ ਫਰਟੀਲਾਈਜ਼ਰ ਨਹੀਂ ਹੈਗੇ। ਅਗਲਾ ਹੁਣ ਇੱਕ ਬਿਲਕੁਲ ਡਿਫਰੈਂਟ ਫੀਲਡ ਦੀ ਗੱਲ ਕਰਾਂਗੇ, ਪਰ ਉਹ ਫੀਲਡ ਡਿਫਰੈਂਟ ਆ ਪਰ ਜੁੜਿਆ ਹੋਇਆ ਪੂਰੀ ਤਰ੍ਹਾਂ ਦੇ ਨਾਲ ਖੇਤੀਬਾੜੀ ਦੇ ਨਾਲ ਰਿਲੇਟਡ। ਉਹ ਹੈਗਾ ਵਾ ਉਹ ਮਸ਼ੀਨਰੀ ਜਿਹੜੀ ਖੇਤੀਬਾੜੀ ਦੇ ਵਿੱਚ ਯੂਜ਼ ਹੁੰਦੀ ਆ, ਉਹ ਚਾਹੇ ਟਰੈਕਟਰ ਹੋਣ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਮਸ਼ੀਨਰੀ ਹੋਵੇ ਜਿਹੜੀ ਕਿ ਇੱਕ ਕਿਸਾਨ ਆਪਣੇ ਖੇਤਾਂ ਦੇ ਵਿੱਚ ਵਰਤਦਾ ਵਾ। ਤਾਂ ਅਗਲਾ ਮੇਰਾ ਨਾਮ ਹੈਗਾ ਜਿਹੜਾ ਖੇਤੀਬਾੜੀ ਦੇ ਨਾਲ ਰਿਲੇਟਡ ਸ਼ੇਅਰ ਜਿਹੜੇ ਵੀ ਲੋਕਾਂ ਨੂੰ ਇਹ ਪਸੰਦ ਨੇ, ਤਾਂ ਉਹਨਾਂ ਦੇ ਵਿੱਚ ਹੈਗਾ ਐਸਕੌਟ। ਐਸਕੌਟ ਇੱਕ ਮੋਹਰੀ ਕੰਪਨੀ ਆ ਟਰੈਕਟਰ ਬਣਾਉਣ ਦੀ। ਬਹੁਤ ਸਾਰੀ, ਇੱਕ ਸਿਰਫ ਟਰੈਕਟਰ ਹੀ ਨਹੀਂ, ਜਿੰਨੀ ਵੀ ਮਸ਼ੀਨਰੀ ਖੇਤਾਂ ਦੇ ਵਿੱਚ ਯੂਜ਼ ਹੋ ਸਕਦੀ ਆ, ਉਹ ਸਾਰੇ ਦੇ ਵਿੱਚ ਇੱਕ ਬਹੁਤ ਵੱਡਾ ਮਾਰਕੀਟ ਸ਼ੇਅਰ ਹੈਗਾ ਐਸਕੌਟ ਦਾ। ਤੇ ਇੱਕ ਵਾਰੀ ਫਿਰ ਉਹੀ ਗੱਲ ਆ, ਇਹ ਵੀ ਇੱਕ ਕੰਪਨੀ ਜਿਹੜੀ ਆ ਮਲਟੀ ਬੈਗਰ ਆਲਰੇਡੀ ਬਣੀ ਹੋਈ ਆ, ਆਲਰੇਡੀ ਆਪਣੇ ਇਨਵੈਸਟਰਸ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਰਿਟਰਨ ਦਿੱਤੀ ਆ, ਕਿਉਂਕਿ ਕਾਰਨ ਉਹੀ ਨੇ ਜਿਹੜੇ ਮੈਂ ਹੁਣੇ ਵੀ ਇੱਕ ਦੋ ਵਾਰ ਜਿਨ੍ਹਾਂ ਦਾ ਜ਼ਿਕਰ ਕੀਤਾ ਵਾ। ਹੁਣ ਆਪਾਂ ਫਰਟੀਲਾਈਜ਼ਰਸ ਦੀ ਗੱਲ ਕਰ ਲਈ, ਮਤਲਬ ਆਪਾਂ ਇੱਕ ਵਾਰੀ ਫਸਲ ਬੀਜਣ ਤੋਂ ਬਾਅਦ ਉਹਦੇ ਉੱਪਰ ਹੋਣ ਵਾਲੇ ਸਪਰੇਆਂ ਦੀ, ਹੋਰ ਸਾਰੀਆਂ ਚੀਜ਼ਾਂ ਦੀ ਗੱਲ ਕਰ ਲਈ, ਟਰੈਕਟਰਾਂ ਦੀ ਗੱਲ ਕਰ ਲਈ, ਮਸ਼ੀਨਰੀ ਦੀ। ਪਰ ਹੁਣ ਆਪਾਂ ਗੱਲ ਕਰਦੇ ਹਾਂ ਬੀਜਾਂ ਦੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਬੀਜ ਆਊਗਾ, ਬਾਕੀ ਦੀਆਂ ਚੀਜ਼ਾਂ ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਤਾਂ ਹਾਈਬ੍ਰਿਡ ਸੀਡਸ ਦੇ ਵਿੱਚ ਜਿਹੜੀ ਕੰਪਨੀ ਸਭ ਤੋਂ ਜ਼ਿਆਦਾ ਹੀ ਵੱਡੀ ਆ ਇੰਡੀਆ ਦੀ, ਉਹ ਹੈਗੀ ਆ ਕਾਵੇਰੀ ਸੀਡਸ। ਕਾਵੇਰੀ ਸੀਡਸ ਇੱਕ ਟਾਈਮ ਦੇ ਉੱਪਰ ਬਹੁਤ ਹੀ ਜ਼ਿਆਦਾ ਇਨਕਰੀਜ਼ ਹੋ ਗਿਆ ਸ਼ੇਅਰ ਪ੍ਰਾਈਸ ਇਹਦਾ, ਸਿਰਫ ਕੁਛ ਇੱਕ ਛੋਟੇ ਜਿਹੇ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਵੱਡਾ ਇਹ ਮਲਟੀਬੈਗਰ ਬਣਿਆ। ਉਸ ਤੋਂ ਬਾਅਦ ਫਿਰ ਜਿਵੇਂ ਥਕਾਵਟ ਹੁੰਦੀ ਆ, ਤਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਥੋੜਾ ਜਿਹਾ ਇਹਨੇ ਦਮ ਲਿਆ ਵਾ। ਤਾਂ ਪਰ ਸ਼ੇਅਰ ਪ੍ਰਾਈਸ ਦੀ ਗੱਲ ਆਪਾਂ ਬਾਅਦ ਦੇ ਵਿੱਚ ਕਰਾਂਗੇ, ਫਿਲਹਾਲ ਆਪਾਂ ਗੱਲ ਸਿਰਫ ਕਰਦੇ ਹਾਂ ਕੰਪਨੀ ਦੀ। ਤੇ ਇਸ ਤੋਂ ਇਲਾਵਾ ਇੱਕ ਤਾਂ ਹਾਈਬ੍ਰਿਡ ਸੀਡਸ ਨੇ, ਤੇ ਆਲਮੋਸਟ ਹਰੇਕ ਹੀ ਫਸਲ ਦੇ ਵਿੱਚ, ਹਰੇਕ ਸਬਜ਼ੀ ਦੇ ਵਿੱਚ ਕਾਵੇਰੀ ਸੀਡਸ ਦੇ ਕੋਲੇ ਆਪਣੀ ਕੋਈ ਨਾ ਕੋਈ ਬਹੁਤ ਹੀ ਵੱਡੀ ਪ੍ਰੋਡਕਟ ਹੈਗੀ ਆ। ਤੇ ਜੇ ਆਪਾਂ ਇਹ ਦੇਖੀਏ ਕਿ ਸਭ ਤੋਂ ਵੱਡੇ ਨਾਮਾਂ ਦੇ ਵਿੱਚੋਂ ਵੀ ਕਾਵੇਰੀ ਸੀਡਸ ਹਾਈਬ੍ਰਿਡ ਦੇ ਵਿੱਚ ਇੰਡੀਆ ਦੇ ਵਿੱਚ ਸਭ ਤੋਂ ਮੋਹਰੀ ਕੰਪਨੀਆਂ ਦੇ ਵਿੱਚ ਹੀ ਆਉਂਦਾ। ਤੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਇਹਨਾਂ ਦਾ ਡਿਸਟ੍ਰੀਬਿਊਸ਼ਨ ਨੈਟਵਰਕ ਆ, ਉਹ ਬਹੁਤ ਹੀ ਜ਼ਿਆਦਾ ਵਾ। ਤੇ ਇਹਨਾਂ ਦੇ ਜਿਹੜੇ ਬੀਜ ਆ, ਕਿਉਂਕਿ ਉਹਦੇ ਉੱਪਰ ਵੀ ਫੇਰ ਰਿਸਰਚ ਬਹੁਤ ਜ਼ਿਆਦਾ ਹੁੰਦੀ ਆ, ਬੀਜਾਂ ਨੂੰ ਡਿਵੈਲਪ ਕੀਤਾ ਜਾਂਦਾ ਲੈਬਸ ਦੇ ਵਿੱਚ, ਤੇ ਇਸ ਕਰਕੇ ਜਿਹੜਾ ਇਹਨਾਂ ਦੇ ਬੀਜਾਂ ਤੋਂ ਉਤਪਾਦਨ ਆ ਤੇ ਇੱਕ ਤਾਂ ਉਹ ਬਹੁਤ ਹੀ ਜ਼ਿਆਦਾ ਵਧੀਆ। ਅਗਲੀ ਚੀਜ਼ ਹੈਗੀ ਆ ਕਿ ਉਹਨਾਂ ਨੂੰ ਜਿਹੜੀ ਬਿਮਾਰੀ ਲੱਗਣ ਦੇ ਜਾਂ ਅੱਡ ਅੱਡ ਚੀਜ਼ਾਂ ਹੋਰ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਨੇ। ਅਗਲੀ ਕੰਪਨੀ ਹੈਗੀ ਆ ਇਸੇ ਹੀ ਫੀਲਡ ਦੀ, ਉਹ ਹੈ ਇਨਸੈਕਟੀਸਾਈਡਸ ਇੰਡੀਆ। ਹਾਲਾਂਕਿ ਕਾਵੇਰੀ ਸੀਡ ਜਾਂ ਕੋਰੋਮੰਡਲ ਜਾਂ ਪੀਆਈ ਜਿੰਨੀ ਵੱਡੀ ਕੰਪਨੀ ਤਾਂ ਇਹ ਨਹੀਂ ਹੈਗੀ, ਇਹ ਬਹੁਤ ਵੱਡੀਆਂ ਕੰਪਨੀਆਂ ਨੇ, ਈਵਨ ਇਹਨਾਂ ਦਾ ਮਾਰਕੀਟ ਕੈਪ ਵੀ ਬਹੁਤ ਹੀ ਜ਼ਿਆਦਾ ਆ, ਪਰ ਇਨਸੈਕਟੀਸਾਈਡਸ ਵੀ ਬਿਲਕੁਲ ਉਸੇ ਹੀ ਪਾਸੇ ਨੂੰ ਚੱਲਦੀ ਹੋਈ ਕੰਪਨੀ ਆ ਤੇ ਆਲਮੋਸਟ ਸੇਮ ਪ੍ਰੋਡਕਟ ਰੇਂਜ ਹੈਗੀ ਇਹਨਾਂ ਦੀ। ਤੇ ਇਹ ਵੀ ਉਹ ਕੰਪਨੀ ਹੈ ਜਿਨ੍ਹਾਂ ਦੀ ਜਿਹੜੀ ਰਿਟਰਨ ਵੀ ਹੈਗੀ ਆ ਉਹ ਵੀ ਠੀਕ ਆ ਤੇ ਬੈਲੈਂਸ ਸ਼ੀਟ ਵੀ ਇਹਨਾਂ ਦੀ ਚੰਗੀ ਆ। ਅਗਲਾ ਨਾਮ ਜਿਹੜਾ ਫਰਟੀਲਾਈਜ਼ਰਸ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ, ਉਹ ਹੈਗਾ ਚੰਬਲ ਫਰਟੀਲਾਈਜ਼ਰ। ਸੇਮ ਹੁਣ ਮੈਂ ਗੱਲਾਂ ਇੱਥੇ ਰਿਪੀਟ ਕਰੂੰਗਾ ਕਿਉਂਕਿ ਇਹ ਕੰਪਨੀਆਂ ਆਲਮੋਸਟ ਸੇਮ ਹੀ ਪ੍ਰੋਡਕਟ ਪੋਰਟਫੋਲੀਓ ਦੇ ਵਿੱਚ ਆਉਂਦੀਆਂ ਨੇ ਕੋਰੋਮੰਡਲ ਇੰਟਰਨੈਸ਼ਨਲ ਵਾਲੇ ਦੇ ਵਿੱਚ ਹੀ। ਤਾਂ ਚੰਬਲ ਫਰਟੀਲਾਈਜ਼ਰ ਵੀ ਬਿਲਕੁਲ ਉਹੀ ਤਰ੍ਹਾਂ ਦੀਆਂ ਪ੍ਰੋਡਕਟਸ ਨੇ ਜਿਹੜੀਆਂ ਕੋਰੋਮੰਡਲ ਦੀਆਂ ਨੇ ਜਾਂ ਜਿਹੜੀਆਂ ਧਨੁਕਾ ਦੀਆਂ ਨੇ ਜਾਂ ਜਿਹੜੀਆਂ ਇਨਸੈਕਟੀਸਾਈਡਸ ਇੰਡੀਆ ਦੀਆਂ ਨੇ। ਪਰ ਹੁਣ ਗੱਲ ਇਹ ਆ ਕਿ ਡਿਮਾਂਡ ਇੰਨੀ ਜ਼ਿਆਦਾ ਰਹਿਣੀ ਆ ਤੇ ਉਸ ਤੋਂ ਬਿਨਾਂ ਅੱਗੇ ਦੀ ਅੱਗੇ ਇੱਕ ਕੰਮ ਹੋਰ ਇਸ ਕਰਕੇ ਇਹਨਾਂ ਦਾ ਜ਼ਿਆਦਾ ਵਧਣਾ, ਜਿਉਂ-ਜਿਉਂ ਜ਼ਮੀਨ ਘਟੀ ਜਾਣੀ ਆ ਵਾਹੀਯੋਗ, ਜਿਉਂ-ਜਿਉਂ ਪ੍ਰੈਸ਼ਰ ਜ਼ਿਆਦਾ ਵਧਣਾ ਵਾ ਫਸਲਾਂ ਦੇ ਉੱਪਰ ਹੋਰ ਜ਼ਿਆਦਾ ਉਤਪਾਦਨ ਦਾ, ਤਾਂ ਇਹਨਾਂ ਕੰਪਨੀਆਂ, ਸਪੈਸ਼ਲੀ ਉਹ ਕੰਪਨੀਆਂ ਜਿਹੜੀਆਂ ਟੈਕਨੋਲੋਜੀ ਦਾ ਬਹੁਤ ਜ਼ਿਆਦਾ ਸਹਾਰਾ ਲੈਂਦੀਆਂ ਨੇ, ਜਿਨ੍ਹਾਂ ਦੀਆਂ ਪ੍ਰੋਡਕਟਸ ਨੂੰ ਵਰਤ ਕੇ ਬਹੁਤ ਜ਼ਿਆਦਾ ਉਤਪਾਦਨ ਵੱਧਦਾ ਵਾ, ਇਹਨਾਂ ਕੰਪਨੀਆਂ ਨੂੰ ਜ਼ਿਆਦਾ ਫਾਇਦਾ ਹੋਣਾ। ਤੇ ਇਹ ਸਾਰੀਆਂ ਕੰਪਨੀਆਂ, ਈਵਨ ਚੰਬਲ ਫਰਟੀਲਾਈਜ਼ਰ, ਇਹ ਬਹੁਤ ਹੀ ਜ਼ਿਆਦਾ ਪੁਰਾਣੀ ਕੰਪਨੀ ਆ ਤੇ ਇਹਨਾਂ ਨੂੰ ਹੋਰ ਜ਼ਿਆਦਾ ਬੈਨੀਫਿਟ ਮਿਲਣਾ ਹੀ ਮਿਲਣਾ ਵਾ। ਅਗਲਾ ਨਾਮ ਜਿਹੜਾ ਸਿਰਫ ਇੰਡੀਆ ਹੀ ਨਹੀਂ, ਇੰਡੀਆ ਤੋਂ ਨਿਕਲ ਕੇ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਵਾ, ਮਤਲਬ ਇੱਕ ਤਰ੍ਹਾਂ ਨਾਲ ਉਹਨੂੰ ਤੁਸੀਂ ਪੂਰੀ ਦੁਨੀਆ ਦੀ ਕੰਪਨੀ ਹੀ ਕਹਿ ਸਕਦੇ ਹੋ, ਉਹ ਹੈਗੀ ਆ UPL। UPL ਦਾ ਮੇਨ ਕੰਮ ਹੈਗਾ, ਪਹਿਲੀਆਂ ਕੰਪਨੀਆਂ ਤੋਂ ਇਹਨਾਂ ਦਾ ਪ੍ਰੋਡਕਟ ਪੋਰਟਫੋਲੀਓ ਥੋੜਾ ਜਿਹਾ ਡਿਫਰੈਂਟ ਆ। ਇਹ ਮੇਨਲੀ ਹੈਗੇ ਨੇ ਜਿਵੇਂ ਕੀੜਿਆਂ ਤੋਂ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਤੋਂ, ਸੁੰਡੀਆਂ ਤੋਂ ਰੋਕਥਾਮ ਦੇ ਲਈ ਇਹੋ ਜਿਹੀਆਂ ਸਾਰੀਆਂ ਪ੍ਰੋਡਕਟਸ ਇਹਨਾਂ ਦੀਆਂ ਨੇ। ਮਤਲਬ ਪਹਿਲਿਆਂ ਦਾ ਕੰਮ ਹੈਗਾ ਉਤਪਾਦਨ ਜ਼ਿਆਦਾ ਵਧਾਉਣ ਦਾ, ਇਹਨਾਂ ਦਾ ਕੰਮ ਹੈਗਾ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਦਾ ਜਾਂ ਸੁੰਡੀਆਂ ਤੋਂ ਬਚਾਉਣ ਦਾ। ਉਹਦੇ ਵਿੱਚ ਇਹ ਦੁਨੀਆ ਦੀ ਮੋਹਰੀ ਕੰਪਨੀ ਆ UPL। 130 ਦੇਸ਼ ਟੋਟਲ ਨੇ ਦੁਨੀਆ ਦੇ ਜਿੱਥੇ ਇਹ ਆਪਣੀਆਂ ਪ੍ਰੋਡਕਟਸ ਸੇਲ ਕਰਦੇ ਆ। ਹੁਣ ਇਹ ਪਿੱਛੇ ਜੇ ਕੰਪਨੀ ਥੋੜੀ ਜਿਹੀ ਪ੍ਰੋਬਲਮ ਦੇ ਵਿੱਚ ਚੱਲ ਰਹੀ ਆ ਤੇ ਕੁਝ ਰਿਜ਼ਲਟ ਪਿਛਲੇ ਕੁਝ ਕੁਆਟਰ ਤੋਂ ਵਧੀਆ ਨਹੀਂ ਆ ਰਹੇ ਇਹਨਾਂ ਦੇ, ਪਰ ਉਹ ਤੋਂ ਜੇ ਪਹਿਲਾਂ ਦੀ ਗੱਲ ਕਰੀਏ ਤਾਂ ਇਹ ਵੀ ਇੱਕ ਬਹੁਤ ਵੱਡੀ ਕੰਪਨੀ ਆ, ਮਲਟੀ ਬੈਗਰ ਕੰਪਨੀ ਹੈਗੀ ਆ।
ਅਗਲੀ ਚੀਜ਼ ਇਹ ਆ, ਜਿੱਥੇ ਇੱਕੋ ਫੀਲਡ ਦੇ ਵਿੱਚ ਚਾਰ ਜਾਂ ਪੰਜ ਕੰਪਨੀਆਂ, ਚਾਰ ਕੰਪਨੀਆਂ ਸੇਮ ਨੇ, UPL ਬਿਲਕੁਲ ਇੱਕ ਅਲੱਗ ਫੀਲਡ ਦੇ ਵਿੱਚ ਹੈਗੀ ਆ ਤੇ ਇੱਥੇ ਇਹਦੇ ਕੰਪੀਟੀਸ਼ਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਕੰਪਨੀਆਂ ਨਹੀਂ, ਸਿਰਫ ਉਹਨਾਂ ਦੀ ਗੱਲ ਕਰ ਰਹੇ ਜਿਹੜੀਆਂ ਵੱਡੀਆਂ ਕੰਪਨੀਆਂ ਨੇ। ਹੁਣ ਆ ਗਈ ਅਗਲੀ ਕੰਪਨੀ, ਆਪਣੀ ਨੌਵੀਂ ਕੰਪਨੀ, ਉਹ ਹੈਗੀ ਹੈ ਜੀ ਰੈਲਿਸ ਇੰਡੀਆ। ਰੈਲਿਸ ਇੰਡੀਆ ਟਾਟਾ ਵਾਲਿਆਂ ਦੀ ਕੰਪਨੀ ਆ। ਟਾਟਾ ਕੈਮੀਕਲ, ਥੋੜ੍ਹੇ ਦਿਨ ਪਹਿਲਾਂ ਮੈਂ ਟਾਟਾ ਕੈਮੀਕਲ ਦਾ ਇੱਕ ਵੀਡੀਓ ਦੇ ਵਿੱਚ ਜ਼ਿਕਰ ਵੀ ਕੀਤਾ ਤੇ ਉਹਨਾਂ ਦੀ ਹੀ ਇੱਕ ਸਬਸਿਡਰੀ ਆ ਇਹ ਟਾਟਾ ਕੈਮੀਕਲ ਦੀ, ਪਰ ਆਪਣਾ ਅਲੱਗ ਤੋਂ ਸ਼ੇਅਰ ਇਹਨਾਂ ਦਾ ਲਿਸਟ ਹੈਗਾ ਵਾ ਮਾਰਕੀਟ ਦੇ ਵਿੱਚ। ਤਾਂ ਰੈਲੀਜ਼ ਇੰਡੀਆ ਵੀ ਇੱਕ ਬਹੁਤ ਜ਼ਿਆਦਾ ਵੱਡੀ ਕੰਪਨੀ ਆ, ਚੰਗਾ ਕੰਮਕਾਰ ਹੈਗਾ। ਬਾਕੀ ਟਾਟਾ ਦਾ ਨਾਮ ਇਹਦੇ ਨਾਲ ਜੁੜਿਆ ਹੋਇਆ ਵਾ ਤੇ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕ ਹੈ ਇਹਨਾਂ ਦਾ ਪੂਰੇ ਇੰਡੀਆ ਦੇ ਵਿੱਚ, ਉਹ ਬਹੁਤ ਜ਼ਿਆਦਾ ਆ। ਬਹੁਤ ਪੁਰਾਣੀ ਕੰਪਨੀ ਆ, ਜਿਹੜੇ ਲੋਕ ਇਹਦੇ ਨਾਲ ਜੁੜੇ ਹੋਏ ਆ ਬਹੁਤ ਹੀ ਤਜਰਬੇਕਾਰ ਨੇ। ਤੇ ਇਹਨਾਂ ਤੋਂ ਬਾਅਦ ਮੇਰੀ 10ਵੀਂ ਕੰਪਨੀ ਹੈਗੀ ਆ ਉਹ ਵਾਲੀ, ਉਹ ਹੈ ਬੇਨ ਕ੍ਰੌਪ ਸਾਇੰਸ। ਇੰਟਰਨੈਸ਼ਨਲ ਕੰਪਨੀ ਹੈਗੀ ਆ ਬੇਨ ਕ੍ਰੌਪ ਸਾਇੰਸ, ਜਿਹੜੀ ਇੰਡੀਆ ਦੇ ਵਿੱਚ ਲਿਸਟਡ ਆ ਸਟਾਕ ਮਾਰਕੀਟ 'ਚ, ਉਹ ਉਹਨਾਂ ਦੀ ਇੰਡੀਆ ਦੀ ਸਬਸਿਡਰੀ ਆ। ਬਹੁਤ ਹੀ ਜ਼ਿਆਦਾ ਵੱਡਾ ਨਾਮ ਆ ਬੇਰਨ ਦਾ ਤੇ ਈਵਨ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਡਕਟਸ ਜਿਹੜੀਆਂ ਨੇ ਆਪਣੇ ਜਿਹੜੇ ਕਿਸਾਨ ਨੇ ਉਹ ਬੇਰਨ ਦੀਆਂ ਯੂਜ਼ ਕਰਦੇ ਆ। ਤੇ ਇਹਨਾਂ ਨੂੰ ਐਡਵਾਂਟੇਜ ਇਹ ਆ ਕਿਉਂਕਿ ਬਹੁਤ ਹੀ ਵੱਡੀ ਕੰਪਨੀ ਹੁੰਦੀ ਆ ਇਹ, ਤੇ ਇਸ ਕਰਕੇ ਬਹੁਤ ਸਾਰਾ ਕਿਤੇ ਵੀ ਰਿਸਰਚ ਕਰਨੀ ਆ ਨਵੀਂ ਤਾਂ ਇਹਨਾਂ ਲੋਕਾਂ ਨੂੰ, ਇਹਨਾਂ ਕੰਪਨੀਆਂ ਨੂੰ ਜਿਹੜਾ ਪੈਸਾ ਵਾ ਤੇ ਉਹਦੀ ਕਮੀ ਕੋਈ ਨਹੀਂ ਹੁੰਦੀ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਉਹਦੇ 'ਚ। ਉਸ ਤੋਂ ਇਲਾਵਾ ਕਿਉਂਕਿ ਇੰਨਾ ਵੱਡਾ ਇਹਨਾਂ ਦਾ ਤਾਮਝਾਮ ਆ, ਤਾਂ ਇਸ ਕਰਕੇ ਪ੍ਰੋਡਕਟ ਪੋਰਟਫੋਲੀਓ ਜਿਹੜਾ ਵਾ ਉਹ ਬਹੁਤ ਹੀ ਜ਼ਿਆਦਾ ਵੱਡਾ ਵਾ। ਇਹ ਸੀਗੀਆਂ ਜੀ ਮੇਰੀਆਂ ਅੱਜ ਦੀਆਂ 10 ਕੰਪਨੀਆਂ। ਪਰ ਹੁਣ ਗੱਲ ਹੈਗੀ ਆ ਇਹ ਕਿ ਮੈਂ ਤੁਹਾਨੂੰ ਸਿਰਫ ਇਹ ਦੱਸਿਆ ਕਿ ਖੇਤੀਬਾੜੀ ਦੇ ਨਾਲ ਆਧਾਰਿਤ 10 ਚੰਗੀਆਂ ਕੰਪਨੀਆਂ ਕਿਹੜੀਆਂ ਨੇ ਜਿਹੜੀਆਂ ਮੈਨੂੰ ਨਿੱਜੀ ਤੌਰ ਦੇ ਉੱਪਰ ਚੰਗੀਆਂ ਲੱਗਦੀਆਂ ਨੇ। ਉਹਦਾ ਮਤਲਬ ਇਹ ਨਹੀਂ ਹੈਗਾ ਕਿ ਹੁਣ ਕੋਈ ਬੰਦਾ ਜੇ ਉਹਨਾਂ ਨੂੰ ਸੋਮਵਾਰ ਨੂੰ ਖਰੀਦ ਲੂਗਾ ਤਾਂ ਉਹਨੂੰ ਇੱਕ ਹਫ਼ਤੇ 'ਚ ਪ੍ਰੋਫਿਟ ਬਣ ਜੂ ਜਾਂ ਮਹੀਨੇ 'ਚ ਪ੍ਰੋਫਿਟ ਬਣ ਜੂ ਜਾਂ ਕਿੰਨਾ ਬਣ ਜੂ, ਉਹਦਾ ਮੈਨੂੰ ਕੋਈ ਪਤਾ ਨਹੀਂ ਹੈ, ਬਿਲਕੁਲ ਵੀ ਮੈਨੂੰ ਕੋਈ ਅੰਦਾਜ਼ਾ ਨਹੀਂ ਉਸ ਚੀਜ਼ ਦਾ। ਇੱਕ ਇਨਵੈਸਟਰ ਸਿਰਫ ਇਹ ਦੇਖ ਕੇ ਆਪਣੇ ਪੈਸੇ ਲਾਉਂਦਾ ਕਿ ਕਿਹੜੀ ਚੀਜ਼ ਉਹਨੂੰ ਵਧੀਆ ਲੱਗਦੀ ਆ। ਦੇਖੋ, ਜਿਹੜੀ ਚੀਜ਼ ਚੰਗੀ ਆ ਉਹ ਅੱਜ ਨਹੀਂ ਕੱਲ੍ਹ ਪਰਸੋਂ ਕਿਸੇ ਦਿਨ ਉਹਨੇ ਚੱਲਣਾ ਹੀ ਚੱਲਣਾ ਵਾ। ਬਾਕੀ ਦੂਸਰੀ ਚੀਜ਼ ਇਹ ਹੈ, ਮੈਂ ਜਿਵੇਂ ਹਮੇਸ਼ਾ ਕਹਿੰਦਾ ਹੁੰਨਾ, ਇੱਕ ਵਿਆਹ ਦੀ ਤਰ੍ਹਾਂ ਵਾ ਇੱਕ ਸ਼ੇਅਰ ਮਾਰਕੀਟ ਦੇ ਵਿੱਚ ਇੱਕ ਕੰਪਨੀ ਨੂੰ ਲੈਣਾ। ਦੋ ਚੀਜ਼ਾਂ ਦਾ ਮਿਲਣ ਹੋਣਾ ਜ਼ਰੂਰੀ ਆ, ਕੰਬੀਨੇਸ਼ਨ ਜ਼ਰੂਰੀ ਆ, ਚੰਗੀ ਕੰਪਨੀ ਤੇ ਚੰਗਾ ਪ੍ਰਾਈਸ। ਤਾਂ ਇਹ ਤੁਹਾਡੇ ਉੱਪਰ ਆ, ਇਹ ਤੁਸੀਂ ਦੇਖਣਾ ਵਾ, ਤੁਸੀਂ ਡਿਸਾਈਡ ਕਰਨਾ ਵਾ, ਕਿਉਂਕਿ ਜੇ ਬਹੁਤ ਹੀ ਜ਼ਿਆਦਾ ਸ਼ੇਅਰ ਪ੍ਰਾਈਸ ਵਧਿਆ ਵੀ ਹੋਇਆ ਤਾਂ ਵੀ ਫਿਰ ਉਸ ਤੋਂ ਅੱਗੇ ਐਪਰੀਸੀਏਸ਼ਨ ਹੋਣੀ ਕਈ ਵਾਰੀ ਰੁਕ ਜਾਂਦੀ ਹੈ। ਜਿਵੇਂ ਆਪਾਂ ਇਹਦੇ ਵਿੱਚ ਵੀ ਜ਼ਿਕਰ ਕੀਤਾ, ਕਿਹੜੀ ਕੰਪਨੀ ਦਾ ਆਪਾਂ ਜ਼ਿਕਰ ਕੀਤਾ ਸੀ? ਕਾਵੇਰੀ ਸੀਡਸ ਦਾ ਆਪਾਂ ਜ਼ਿਕਰ ਕੀਤਾ ਸੀ। ਹਾਂਜੀ, ਕੁਛ ਹੀ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗੁਣਾ ਵਧੀ ਸੀਗੀ ਤੇ ਫਿਰ ਕਿੰਨੇ ਸਾਲ ਲਗਾਤਾਰ ਕਾਵੇਰੀ ਸੀਡਸ ਦਾ ਜਿਹੜਾ ਸ਼ੇਅਰ ਪ੍ਰਾਈਸ ਸੀ ਉਹ ਇੱਕੋ ਹੀ ਮਤਲਬ ਜ਼ੋਨ ਦੇ ਵਿੱਚ ਹੀ ਰਿਹਾ। ਮੈਂ ਸਿਰਫ ਇੱਥੇ ਇਹ ਗੱਲ ਕਰ ਰਿਹਾ ਕਿ ਮੈਨੂੰ ਇਹ ਲੱਗਦਾ ਕਿਉਂਕਿ ਕੰਪਨੀਆਂ ਚੰਗੀਆਂ ਨੇ, ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੀਆਂ ਨੇ ਉਹ ਫੀਲਡ ਦੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਮਹੱਤਤਾ ਵੱਧ ਜਾਣੀ ਆ, ਤੇ ਇਸ ਕਰਕੇ ਹੌਲੀ ਹੌਲੀ 5 ਸਾਲਾਂ ਨੂੰ, 10 ਸਾਲਾਂ ਨੂੰ ਇਹਨਾਂ ਕੰਪਨੀਆਂ ਦੀ ਜਦੋਂ ਲੋੜ ਲੋਕਾਂ ਨੂੰ ਜ਼ਿਆਦਾ ਤੇ ਜ਼ਿਆਦਾ ਪੈਣੀ ਆ ਤਾਂ ਇਹਨਾਂ ਦਾ ਕੰਮਕਾਰ ਆਪੇ ਹੀ ਵਧਣਾ ਵਾ। ਇਹ ਮੇਰਾ ਸਿਰਫ ਤੁਹਾਡੇ ਨਾਲ ਇੱਕ ਨੌਲੇਜ ਸ਼ੇਅਰ ਕਰਨ ਦੀ ਗੱਲਬਾਤ ਸੀਗੀ, ਇਹ ਕੋਈ ਰਿਕਮੈਂਡੇਸ਼ਨ ਨਹੀਂ ਹੈਗੀ ਕਿ ਇਹੀ ਸ਼ੇਅਰ ਤੁਸੀਂ ਲੈਣੇ ਆ। ਤਾਂ ਇਹ ਸੀਗੀ ਜੀ ਆਪਣੀ ਅੱਜ ਦੀ ਗੱਲਬਾਤ, ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਕੁਝ ਥੋੜੀ ਬਹੁਤ ਸ਼ਾਇਦ ਕੋਈ ਨਵੀਂ ਨੌਲੇਜ ਇਹਦੇ ਨਾਲ ਮਿਲੀ ਹੋਊਗੀ। ਤੇ ਇਹ ਵੀਡੀਓ ਹੁਣ ਆਪਾਂ ਇੱਥੇ ਖਤਮ ਕਰਦੇ ਹਾਂ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀਆਂ ਕੰਪਨੀਆਂ ਦੇ ਨਾਲ।